Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਜ਼ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਰਾਸ਼ਟਰਪਤੀ ਟਰੰਪ ਦਾ ਇੱਕ ਬਿਆਨ ਆ ਸੰਵਿਧਾਨ ਦੀ ਪਾਲਣਾ ਸੰਬੰਧੀ, ਬਹੁਤ ਚਰਚਾ ਦੇ ਵਿੱਚ ਆ, ਉਹ ਸਾਂਝਾ ਕਰਨਾ। ਦੂਜਾ, ਆਸਟ੍ਰੇਲੀਆ ਦੀਆਂ ਚੋਣਾਂ ਤੇ ਇਹਨਾਂ ਚੋਣਾਂ ਦੇ ਉੱਤੇ ਅਮਰੀਕਾ ਨੇ ਕਿੱਦਾਂ ਅਸਰ ਪਾਇਆ। ਤੀਜਾ, ਡੋਨਲਡ ਟਰੰਪ ਵੱਲੋਂ ਜਿਹੜੀ ਐਲਕਟਰੇਜ਼ ਜੇਲ੍ਹ ਆ ਉਹ ਖੋਲ੍ਹਣ ਦੀ ਗੱਲ ਕੀਤੀ ਜਾ ਰਹੀ ਹੈ। ਕੈਲੀਫੋਰਨੀਆ ਦੇ ਵਿੱਚ ਬਿੱਲ ਏ ਵੀ ਤਿੰਨ ਸੱਤ ਨੌਂ ਦੀ ਚਰਚਾ ਆ ਤੇ ਰੋਚਸਟਰ ਮਿਨੀਸੋਟਾ ਦੇ ਵਿੱਚ ਇੱਕ ਨਸਲੀ ਵਿਤਕਰੇ ਦਾ ਮਾਮਲਾ ਸਾਹਮਣੇ ਆਇਆ, ਉਹ ਤੁਹਾਡੇ ਨਾਲ ਸਾਂਝਾ ਕਰਨਾ। ਸਭ ਤੋਂ ਪਹਿਲੀ ਗੱਲਬਾਤ ਰਾਸ਼ਟਰਪਤੀ ਟਰੰਪ ਦਾ ਇੱਕ ਬਿਆਨ ਜਿਹਦੀ ਬਹੁਤ ਚਰਚਾ ਚੱਲ ਰਹੀ ਹੈ। ਰਾਸ਼ਟਰਪਤੀ ਟਰੰਪ ਦੇ ਬਿਆਨ ਇਹੋ ਜਿਹੇ ਨੇ ਜਿਨ੍ਹਾਂ ਨੇ ਸਿਰਫ ਅਮਰੀਕਾ ਦੇ ਵਿੱਚ ਨਹੀਂ, ਦੁਨੀਆ ਦੇ ਵਿੱਚ ਹਲਚਲ ਮਚਾਈ ਹੈ। ਔਰ ਉਹ ਬਿਆਨ ਆਮ ਤੌਰ ਦੇ ਉੱਤੇ ਜਿਹੜੇ ਰਵਾਇਤੀ ਕਿਸਮ ਦੇ ਰਾਜਨੇਤਾ ਹੁੰਦੇ ਨੇ ਉਹਨਾਂ ਕੋਲੋਂ ਨਹੀਂ ਆਉਂਦੇ। ਉਹਨਾਂ ਦਾ ਇੱਕ ਸ਼ੈਲੀ ਆ, ਉਹਨਾਂ ਦਾ ਸਟਾਈਲ ਆ ਇਹ ਜਾਂ ਕਹਿ ਲਓ। ਉਹਨਾਂ ਨੇ ਹੁਣ ਇਹ ਕਿਹਾ, ਜਿਹੜਾ ਬਹੁਤ ਇਹਦੇ ਉੱਤੇ ਵਿਵਾਦ ਵੀ ਹੋ ਰਿਹਾ, ਕਿ ਮੈਨੂੰ ਨਹੀਂ ਪਤਾ ਕਿ ਉਹਨਾਂ ਨੇ ਜਿਹੜੀ ਗੱਲ ਕਹੀ ਹੈ ਕਿ ਉਹ ਸ਼ੋਰ ਨਹੀਂ ਆ ਇਸ ਗੱਲ ਬਾਰੇ ਵੀ ਸੰਵਿਧਾਨ ਦੀ ਪਾਲਣਾ ਕਰਨੀ ਹੈ ਕਿ ਨਹੀਂ। ਇਹ ਹਾਲਾਂਕਿ ਬਹੁਤ ਵੱਡੀ ਗੱਲ ਆ, ਅਮਰੀਕਾ ਦੇ ਵਿੱਚ ਕਿਸੇ ਵੀ ਵਿਅਕਤੀ ਲਈ ਸੰਵਿਧਾਨ ਦੀ ਪਾਲਣਾ ਕਰਨਾ ਜ਼ਰੂਰੀ ਹੈ। ਜਿਹੜਾ ਰਾਸ਼ਟਰਪਤੀ ਦੇ ਅਹੁਦੇ ਤੇ ਬੈਠਾ ਆ ਉਹਦੇ ਲਈ ਸੰਵਿਧਾਨ ਦੀ ਪਾਲਣਾ ਕਰਨੀ ਜ਼ਰੂਰੀ ਹੈ। ਪਰ ਕਿਉਂਕਿ ਸੰਵਿਧਾਨ ਦੇ ਸੰਬੰਧੀ ਰੌਲਾ ਪੈ ਜਾਂਦਾ ਆਪਸ ਦੇ ਵਿੱਚ, ਕੋਰਟ ਕੁਛ ਕਹਿੰਦੀ ਹੈ, ਜਸਟਿਸ ਸਿਸਟਮ ਕੁਛ ਕਹਿੰਦਾ ਹੈ, ਰਾਸ਼ਟਰਪਤੀ ਕੁਛ ਕਹਿ ਰਿਹਾ। ਉਹਨਾਂ ਦੋਹਾਂ ਦੇ ਵਿਵਾਦ ਦੇ ਵਿੱਚ ਹੁਣ ਕਾਨੂੰਨ ਦੀ ਮੰਗ ਜਿਹੜੀ ਗੱਲ ਮੰਨੀ ਜਾਵੇ ਜਾਂ ਉਹ ਮਤਲਬ ਜੇ ਕਾਨੂੰਨ ਨੂੰ, ਮਾਮਲਾ ਇਹ ਆ ਕਿ ਕਾਨੂੰਨ ਦੀ ਇੰਟਰਪ੍ਰੀਟੇਸ਼ਨ ਕੀ ਆ, ਜੋ ਜੱਜ ਕਹਿ ਰਿਹਾ ਉਹ ਕਾਨੂੰਨ ਆ ਜਾਂ ਜੋ ਰਾਸ਼ਟਰਪਤੀ ਕਹਿ ਰਿਹਾ ਉਹ ਕਾਨੂੰਨ ਆ। ਚੱਲ ਤੇ ਦੋਵੇਂ ਸੰਵਿਧਾਨ ਦੇ ਅਨੁਸਾਰ ਕਹੇ ਆ। ਮੁੱਕਦੀ ਗੱਲ ਇਹਨੇ ਕਹਿ ਤਾ ਵੀ ਮੈਨੂੰ ਲੋਕਾਂ ਨੇ ਜਿਹੜੇ ਕੰਮ ਲਈ ਚੁਣਿਆ ਮੈਂ ਉਹ ਕਰਨਾ, ਤੇ ਇਹਦੇ ਵਿੱਚ ਉਹ ਕਹਿੰਦੇ ਮੈਂ ਕੁਛ ਵੀ ਨਹੀਂ ਸੁਣਨਾ ਚਾਹੁੰਦਾ। ਜਿਹੜਾ ਸੁਪਰੀਮ ਕੋਰਟ ਜਾਂ ਹੋਰ ਉਹ ਡਿਸਾਈਡ ਕਰਨਗੇ ਇਹ ਕੀ ਕਹਿੰਦੇ ਆ, ਪਰ ਉਹ ਕਹਿੰਦੇ ਮੈਂ ਕਿਹੜੇ ਕੰਮ ਲਈ ਚੁਣਿਆ, ਜਿੰਨੀ ਜਲਦੀ ਹੋ ਸਕਦਾ ਕੱਚੇ ਬੰਦਿਆਂ ਨੂੰ ਅਮਰੀਕਾ ਚੋਂ ਬਾਹਰ ਕੱਢਣਾ ਤੇ ਉਹ ਕੰਮ ਮੈਂ ਕਰ ਰਿਹਾ। ਤੇ ਇਹ ਕੰਮ ਇਹ ਕਰ ਰਿਹਾ ਬਿਨਾਂ ਕੋਰਟ ਹੀਅਰਿੰਗ ਤੋਂ, ਅਦਾਲਤ ਦੇ ਵਿੱਚ ਜਾਣ ਤੋਂ ਬਿਨਾਂ ਹੀ ਭੇਜੇ ਜਾ ਰਹੇ ਆ। ਉਹ ਕਹਿੰਦੇ ਮੈਨੂੰ ਲੋਕਾਂ ਨੇ ਚੁਣਿਆ ਕਿ ਮੈਂ ਇਹਨਾਂ ਨੂੰ ਬਾਹਰ ਕੱਢ ਦੇਵਾਂ, ਪਰ ਕੋਰਟ ਮੈਨੂੰ ਇਹ ਕੰਮ ਕਰਨ ਤੋਂ ਰੋਕ ਰਹੀ ਹੈ। ਤੇ ਇਸ ਸਬੰਧ ਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਸੰਵਿਧਾਨ ਦਾ ਹੁਣ ਪਤਾ ਨਹੀਂ। ਉਹਨਾਂ ਨੇ ਡਿਫੈਂਡ ਕੀਤਾ ਆਪਣੇ ਆਪ ਨੂੰ, ਜਿਹੜਾ ਟੈਰਿਫ ਦਾ ਰੌਲਾ ਗੋਲਾ ਆ, ਜਿਹੜੇ ਟੈਕਸ ਲਾਏ ਗਏ ਇੰਪੋਰਟ ਦੇ ਉੱਤੇ, ਉਹ ਕਹਿੰਦੇ ਅਮਰੀਕਨ ਨੂੰ ਬਹੁਤ ਸਾਰੇ ਟੋਏ ਨਹੀਂ ਚਾਹੀਦੇ, ਇਹਨਾਂ ਨੂੰ ਨਾ ਸਸਤੀਆਂ ਚੀਜ਼ਾਂ ਚਾਹੀਦੀਆਂ, ਮਤਲਬ ਥਰਟੀ ਡਾਲਰਸ ਔਰ ਟੂ ਫਿਫਟੀ ਪੈਨਸਲਸ ਜਿਹੜੇ ਉਹਨਾਂ ਨੇ ਸ਼ਬਦ ਵਰਤੇ ਆ। ਕਿਉਂਕਿ ਥੋੜ੍ਹੇ ਦਿਨ ਪਹਿਲਾਂ ਰਾਸ਼ਟਰਪਤੀ ਟਰੰਪ ਦਾ ਬਿਆਨ ਆਇਆ ਸੀ ਕਿ ਹੋ ਸਕਦਾ ਤੁਹਾਨੂੰ ਬਹੁਤ ਜ਼ਿਆਦੀਆਂ ਡਾਲਸ ਦੀ ਥਾਂ ਦੇ ਉੱਤੇ ਬੱਚਿਆਂ ਨੂੰ ਜਿਹੜੀਆਂ ਗੁੱਡੀਆਂ ਦੇ ਨਾਲ ਖੇਡਦੇ ਆ ਸਿਰਫ ਦੋ ਗੁੱਡੀਆਂ ਹੀ ਮਿਲਣ, ਪਰ ਅਸੀਂ ਇਕੋਨਮੀ ਚੰਗੀ ਚਾਹੁੰਦੇ ਹਾਂ, ਨਾ ਸਾਨੂੰ ਵਾਧੂ ਚੀਜ਼ਾਂ ਚਾਹੀਦੀਆਂ ਸਸਤੀਆਂ ਜਿਹਨਾਂ ਦੀ ਸਾਨੂੰ ਲੋੜ ਹੀ ਨਹੀਂ, ਅਸੀਂ ਕੀ ਕਰਨੀ ਹੈ।
ਔਰ ਉਹਨਾਂ ਨੇ ਕਿਹਾ ਇਕਨੋਮੀ ਸ਼ਰਿੰਕ ਕਰ ਸਕਦੀ ਹੈ, ਮਤਲਬ ਇਹ ਆ ਕਿ ਮਾਰਕੀਟ ਥੋੜ੍ਹੀ ਜਿਹੀ ਠੰਡੀ ਹੋ ਸਕਦੀ ਆ, ਇਕਨੋਮੀ ਠੰਡੀ ਹੋ ਸਕਦੀ ਆ, ਰੁਕ ਸਕਦੀ ਆ, ਪਰ ਇਹ ਸ਼ਾਰਟ ਟਰਮ ਪਲਾਨ ਆ, ਜਿਹੜੇ ਵਕਤੀ ਤੌਰ ਦੇ ਉੱਤੇ ਥੋੜ੍ਹੇ ਸਮੇਂ ਦੇ ਲਈ ਇੱਦਾਂ ਹੋ ਸਕਦਾ, ਪਰ ਲੌਂਗ ਟਰਮ ਪਲਾਨ ਦੇ ਵਿੱਚ ਇੱਕ ਬਹੁਤ ਵੱਡਾ ਇਕਨੋਮਿਕ ਬੂਮ ਹੋਊਗਾ, ਅਸੀਂ ਉੱਤੇ ਜਾਵਾਂਗੇ। ਉਹਨਾਂ ਨੇ ਪ੍ਰੈਜ਼ੀਡੈਂਟ ਬਾਈਡਨ ਨੂੰ ਜਿਹੜਾ ਇਸ ਇਕਨੋਮੀ ਦੇ ਮਾੜੇ ਹਾਲ ਲਈ ਜ਼ਿੰਮੇਵਾਰ ਦੱਸਿਆ ਤੇ ਉਹ ਕਹਿੰਦੇ ਕਿ ਜਿਹੜਾ ਜੋ ਵੀ ਇਹਦਾ, ਪਰ ਉਹ ਉਹਨਾਂ ਨੇ ਇਹ ਕਿਹਾ ਕਿ ਉਹ ਜਿਹੜੀ ਮਾੜੀ ਇਕਨੋਮੀ ਅੱਜ ਹੋਈ ਆ ਇਹਦੇ ਲਈ ਜ਼ਿੰਮੇਵਾਰ ਪੁਰਾਣੇ ਰਾਸ਼ਟਰਪਤੀ ਬਾਈਡਨ ਨੇ, ਪਰ ਉਹ ਕਹਿੰਦੇ ਮੈਂ ਹੁਣ ਇਹਦੀ ਜਿਹੜੀ ਪਰ ਹੁਣ ਜੋ ਕੁਝ ਹੋ ਰਿਹਾ ਆ ਉਹਦੀ ਜ਼ਿੰਮੇਵਾਰੀ ਜਿਹੜੀ ਆ ਉਹ ਰਾਸ਼ਟਰਪਤੀ ਟਰੰਪ ਪੂਰੀ ਤਰ੍ਹਾਂ ਲੈਣਗੇ ਤੇ ਇਹਦੇ ਲਈ ਉਹ ਕਹਿੰਦੇ ਮੈਂ ਵਚਨਬੱਧ ਹਾਂ। ਟਿਕਟੌਕ ਦੀ ਵੀ ਉਹਨਾਂ ਨੇ ਥੋੜ੍ਹੀ ਜਿਹੀ ਸਿਫਤ ਕੀਤੀ ਆ ਕਿ ਥੋੜ੍ਹਾ ਜਿਹਾ ਸੌਫਟ ਸਪੋਟ ਰੱਖਿਆ ਕਿ ਹੋ ਸਕਦਾ ਜਿਹੜੀ ਡੈਡਲਾਈਨ ਆ ਇਹਦੇ ਬੈਨ ਦੀ ਉਹਨੂੰ ਐਕਸਟੈਂਡ ਕਰ ਦੇਣ, ਤੇ ਕਿਉਂਕਿ ਪਰ ਕਾਂਗਰਸ ਨੇ ਵੋਟ ਕੀਤੀ ਆ ਵੀ ਇਹਨੂੰ ਜਲਦੀ ਬੰਦ ਕਰ ਦਿਓ। ਦੂਜਾ ਉਹਨਾਂ ਨੇ ਇੱਕ ਇਹ ਵੀ ਕਿਹਾ ਕਿ ਪਿੱਛੇ ਜਿਹੇ ਚਰਚਾ ਚੱਲ ਰਹੀ ਸੀ ਕਿ ਰਾਸ਼ਟਰਪਤੀ ਟਰੰਪ ਸੰਵਿਧਾਨ ਨੂੰ ਬਦਲ ਕੇ ਆਪਣੀ ਆਪ ਤੀਜੀ ਵਾਰੀ ਰਨ ਕਰਨਗੇ, ਕਿਉਂਕਿ ਦੋ ਵਾਰੀ ਕੋਈ ਰਾਸ਼ਟਰਪਤੀ ਬਣ ਸਕਦਾ ਅਮਰੀਕਾ ਦੇ ਵਿੱਚ ਤੇ ਦੋ ਵਾਰੀ ਬਣ ਗਏ, ਚਾਹੇ ਗਵਰਨਰ ਹੋਵੇ ਉਹ ਵੀ ਦੋ ਵਾਰੀ ਬਣ ਸਕਦਾ। ਇਹ ਕਿਹਾ ਜਾ ਰਿਹਾ ਸੀ ਕਿ ਲਗਾਤਾਰ ਦੋ ਵਾਰੀ ਨਹੀਂ ਬਣੇ, ਇੱਕ ਵਾਰੀ ਹਟ ਕੇ ਵਿੱਚੋਂ ਫੇਰ ਬਣਿਆ, ਇਸ ਕਰਕੇ ਹੋ ਸਕਦਾ ਇਹ ਤੀਜੀ ਟਰਮ ਦੇ ਲਈ ਰਨ ਕਰਨ। ਸੋ ਕੱਲ੍ਹ ਇਹਨਾਂ ਨੇ ਜਿਹੜਾ ਐਲਾਨ ਕੀਤਾ ਉਹ ਕਹਿੰਦੇ ਮੈਂ ਤੀਜੀ ਟਰਮ ਲਈ ਰਨ ਨਹੀਂ ਕਰਨਾ, ਤੇ ਕਹਿੰਦੇ ਭਾਵੇਂ ਕਿ ਲੋਕ ਚਾਹੁੰਦੇ ਆ ਮੈਨੂੰ, ਪਰ ਮੈਂ ਹੁਣ ਤੀਜੀ ਵਾਰੀ ਨਹੀਂ, ਦੋ ਜਿਹੜੇ ਚਾਰ ਵਧੀਆ ਸਾਲ ਮੇਰੇ ਹੋਣਗੇ ਤੇ ਇਹਦੇ ਤੋਂ ਬਾਅਦ ਉਹ ਕਹਿੰਦੇ ਪਾਵਰ ਜਿਹੜੀ ਆ ਮੈਂ ਅੱਗੇ ਅਗਲੇ ਰਿਪਬਲਿਕਨ ਨੂੰ ਪਾਸ ਕਰ ਦੇਣੀ ਆ। ਅਗਲੇ ਰਿਪਬਲਿਕਨ ਕੌਣ ਆ? ਉਹਨਾਂ ਨੇ ਜੇਡੀ ਵੇਂਸ ਦਾ ਨਾਂ ਵੀ ਲਿਆ, ਮਾਰਕੋ ਰੂਬੀਓ ਦਾ ਨਾਂ ਲਿਆ ਉਹਨਾਂ ਨੇ। ਉਹ ਕਹਿੰਦੇ ਬਹੁਤ ਸਟਰੋਂਗ ਲੀਡਰ ਆ ਇਹ, ਉਹ ਕਹਿੰਦੇ ਇਹ ਲੀਡ ਕਰ ਸਕਦੇ ਆ, ਪਰ ਉਹਨਾਂ ਨੇ ਆਪਣਾ ਅਫੀਸ਼ੀਅਲ ਸਕਸੈਸਰ, ਆਪਣਾ ਕੋਈ ਐਦਾਂ ਉੱਤਰਾਧਿਕਾਰੀ ਵੀ ਜੇ ਟਰੰਪ ਨੇ ਕਹਿ ਦਿੱਤਾ ਹੋਵੇ ਵੀ ਮੇਰੇ ਬਾਅਦ ਜੇ ਮਤਲਬ ਇਹ ਆ, ਇਹ ਨਹੀਂ ਉਹਨਾਂ ਨੇ ਕਿਹਾ। ਉਹ ਕਹਿੰਦੇ ਵੀ ਇਹ ਹੋ ਸਕਦੇ ਜੇਡੀ ਵੈਂਸ ਤੇ ਮਾਰਕੋ ਰੂਬੀਓ, ਪਰ ਮੈਂ ਆਪਣਾ ਉੱਤਰਾਧਿਕਾਰੀ ਕਿਸੇ ਨੂੰ ਨਹੀਂ ਬਣਾ ਰਿਹਾ। ਇਹਨਾਂ ਨੇ ਕੈਨੇਡਾ ਬਾਰੇ ਜਿਹੜੀ ਫਿਫਟੀ ਫਸਟ ਸਟੇਟ ਆ ਇਹਦੇ ਬਾਰੇ ਵੀ ਕਿਹਾ। ਅੱਜ ਕੈਨੇਡਾ ਦੇ ਜਿਹੜੇ ਪ੍ਰਧਾਨ ਮੰਤਰੀ ਨੇ ਮਾਰਕ ਕਾਰਨੀ, ਉਹ ਵੀ ਅਮਰੀਕਾ ਪਹੁੰਚ ਚੁੱਕੇ ਆ। ਕੱਲ੍ਹ ਉਸ ਮੰਗਲਵਾਰ ਨੂੰ ਉਹਨਾਂ ਦੀ ਆਪਸ ਵਿੱਚ ਮੀਟਿੰਗ ਹੋਣੀ ਹੈ। ਉਹਨਾਂ ਨੇ ਰਾਸ਼ਟਰਪਤੀ ਟਰੰਪ ਨੇ ਇਹ ਵੀ ਕਿਹਾ ਕਿ ਲੋਕ ਮੇਰੀ ਆਲੋਚਨਾ ਕਰ ਸਕਦੇ ਆ, ਪਰ ਜਿਹੜੀ ਆ ਇਹ ਇੱਕ ਤਰੀਕੇ ਦੀ ਮਤਲਬ ਅਸੀਂ ਜਿਹੜੇ ਕੰਮ ਕਰਨੇ ਆ ਉਹ ਆਪਣੇ ਤਰੀਕੇ ਦੇ ਨਾਲ ਕਰਨੀ। ਅਗਲੀ ਖਬਰ ਆਸਟ੍ਰੇਲੀਆ ਤੋਂ। ਆਸਟ੍ਰੇਲੀਆ ਦੇ ਵਿੱਚ ਵੋਟਾਂ ਪਈਆਂ ਤੇ ਵੋਟਾਂ ਦੇ ਵਿੱਚ ਲੇਬਰ ਪਾਰਟੀ ਜਿੱਤ ਗਈ। ਐਂਥਨੀ ਐਲਬਨੀਜ਼ ਉੱਥੋਂ ਦੇ ਪ੍ਰਧਾਨ ਮੰਤਰੀ ਆ, ਪਹਿਲਾਂ ਵੀ ਇਹੀ ਪ੍ਰਧਾਨ ਮੰਤਰੀ ਸੀ, ਹੁਣ ਵੀ ਉਹੀ ਰਹਿ ਗਏ ਆ, ਜਿੱਦਾਂ ਇੱਥੇ ਕੈਨੇਡਾ ਦੇ ਵਿੱਚ ਮਾਰਕ ਕਾਰਨੀ ਰਹੇ ਆ। ਇਹ ਵੀਹਾਂ ਸਾਲਾਂ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਕੋਈ ਵਿਅਕਤੀ ਦੂਜੀ ਵਾਰੀ ਉੱਥੇ ਦਾ ਪ੍ਰਧਾਨ ਮੰਤਰੀ ਬਣਿਆ ਹੋਵੇ ਆਸਟ੍ਰੇਲੀਆ ਦਾ। ਲੇਬਰ ਪਾਰਟੀ ਜਿੱਤੀ ਆ, ਜ਼ਿਆਦਾ ਸੀਟ ਮਿਲ ਗਈ ਉਹਨਾਂ ਨੂੰ ਪਾਰਲੀਮੈਂਟ ਦੇ ਵਿੱਚ। ਜਿਹੜੀ ਪੀਟਰ ਡਟਨ ਜਿਹੜੇ ਵਿਰੋਧੀ ਧਿਰ ਸੀਗੇ ਆਗੂ, ਉਹਨਾਂ ਦੀ ਸੀਟ ਵੀ ਹਾਰ ਗਏ। ਜਿੱਦਾਂ ਇੱਥੇ ਪੀਅਰ ਪੋਲੀਅਵ ਜਿਹੜੇ ਵਿਰੋਧੀ ਧਿਰ ਦੇ ਕੈਨੇਡਾ ਦੇ ਵਿੱਚ ਸੀਗੇ, ਉਹ ਚੋਣ ਹਾਰ ਗਏ। ਇਹਨਾਂ ਦੋਹਾਂ ਚੋਣਾਂ ਦੇ ਵਿੱਚ ਬਹੁਤ ਕੁਝ ਆਪਸ 'ਚ ਮਿਲਦਾ ਗਿਲਦਾ ਆ। ਮਿਲਦਾ ਗਿਲਦਾ ਇਹ ਆ ਕਿ ਫੋਰਨ ਪਾਲਿਸੀ ਇਲੈਕਸ਼ਨ ਦੇ ਵਿੱਚ ਕੋਈ ਮੁੱਦਾ ਨਹੀਂ ਸੀ ਆਸਟ੍ਰੇਲੀਆ ਦੇ ਵਿੱਚ। ਵਿਦੇਸ਼ੀ ਨੀਤੀ ਕੀ ਹੋਊਗੀ ਆਸਟ੍ਰੇਲੀਆ ਦੀ, ਇਹ ਉੱਥੇ ਦਾ ਮੁੱਦਾ ਨਹੀਂ ਸੀ। ਹਾਊਸਿੰਗ, ਹੋਰ ਮਤਲਬ ਸਾਰੇ ਉੱਥੇ ਦੇ ਮੁੱਦੇ ਸੀਗੇ। ਪਰ ਜਿਹੜਾ ਰਾਸ਼ਟਰਪਤੀ ਟਰੰਪ ਨੇ ਟੈਰਿਫ ਲਾਏ, ਟੈਰਿਫ ਆਸਟ੍ਰੇਲੀਆ ਤੇ ਵੀ ਲੱਗੇ ਆ, ਆਸਟ੍ਰੇਲੀਅਨ ਦੇ ਸਟੀਲ ਦੇ ਉੱਤੇ ਲੱਗੇ ਆ, ਐਲੂਮੀਨੀਅਮ ਦੇ ਉੱਤੇ ਲੱਗੇ ਆ। ਇਹ ਸਾਰੇ ਕੁਛ ਦੇ ਵਿੱਚ ਹੋਇਆ ਕੀ, ਇਹ ਸਾਰੇ ਕਿਸ ਦੇ ਨਾਲ ਜਿਹੜੇ ਪੀਟਰ ਡਟਨ ਸੀਗੇ, ਜਿਹੜੇ ਕਿ ਕੰਜ਼ਰਵੇਟਿਵ ਆਗੂ ਸੀਗੇ ਉੱਥੇ, ਜਿਹੜੇ ਰਿਪਬਲਿਕਨ ਸੋਚ ਵਾਲੇ ਜਾਂ ਦੂਜੇ ਸ਼ਬਦਾਂ 'ਚ ਕਹਿਣਾ ਹੋਵੇ ਰਾਈਟ ਵਿੰਗ ਸੀਗੇ, ਸੱਜੇ ਪੱਖੀ ਸੀਗੇ, ਲੋਕ ਉਹਨਾਂ ਤੋਂ ਡਰ ਗਏ। ਇਹ ਇੱਕ ਐਨਾਲਿਸਿਸ ਆ, ਇੱਕ ਲੋਕ ਦੱਸ ਰਿਹਾ ਵੀ ਇਹ ਕਾਰਨ ਹੋਇਆ। ਲੋਕਾਂ ਨੂੰ ਇਹ ਲੱਗਿਆ ਵੀ ਜੇ ਰਾਸ਼ਟਰਪਤੀ ਟਰੰਪ ਦੀ ਸੋਚ ਵਾਲਾ ਬੰਦਾ ਆਸਟ੍ਰੇਲੀਆ ਦੇ ਵਿੱਚ ਆ ਗਿਆ ਤੇ ਸਾਡਾ ਨੁਕਸਾਨ ਬਹੁਤ ਹੋਣਾ, ਇਸ ਕਰਕੇ ਵਿਰੋਧੀ ਨੂੰ ਜਿਤਾ ਦਿਓ। ਤੇ ਉਹਨਾਂ ਨੇ ਲੇਬਰ ਪਾਰਟੀ ਦੇ ਜਿਹੜੇ ਲੀਡਰ ਆ ਐਂਥਨੀ ਐਲਬਨੀਜ਼ ਨੂੰ ਜਿਤਾ ਦਿੱਤਾ ਤੇ ਉਹਨਾਂ ਨੂੰ ਪ੍ਰਧਾਨ ਮੰਤਰੀ ਬਣਾ ਦਿੱਤਾ। ਲੋਕਲ ਮੁੱਦੇ ਹੋਣਗੇ ਆਸਟ੍ਰੇਲੀਆ, ਕੈਨੇਡਾ ਦੇ ਵਿੱਚ ਵੀ ਆਹੀ ਕੁਛ ਹੋਇਆ। ਪਹਿਲਾਂ ਕੰਜ਼ਰਵੇਟਿਵ ਪਾਰਟੀ ਦਾ ਗ੍ਰਾਫ ਉੱਤੇ ਸੀ, ਜਦੋਂ ਟੈਰਿਫ ਦੀ ਗੱਲ ਆਉਂਦੀ ਆ, ਹੋਰ ਰੌਲਾ ਗੋਲਾ ਪੈਂਦਾ, ਉਹ ਗ੍ਰਾਫ ਥੱਲੇ ਆ ਜਾਂਦਾ, ਲਿਬਰਲ ਉੱਤੇ ਚਲੇ ਜਾਂਦੇ ਆ ਤੇ ਜਿੱਤ ਜਾਂਦੇ ਆ। ਇਹੀ ਕੁਛ ਆਸਟ੍ਰੇਲੀਆ ਦੇ ਵਿੱਚ ਹੋਇਆ। ਸੋ ਜਿਹੜਾ ਉਹਨਾਂ ਦਾ ਐਲਬਨੀਜ਼ ਦਾ ਇੱਕ ਬੜਾ ਸ਼ਾਂਤ ਤੇ ਇੱਕ ਸਟੈਡੀ ਜਿਹਾ ਲੀਡਰਸ਼ਿਪ ਸਟਾਈਲ ਆ, ਉਹ ਵੀ ਜ਼ਿਆਦਾ ਪਪੂਲਰ ਹੋਇਆ ਡਟਨ ਦੇ ਮੁਕਾਬਲੇ। ਤੇ ਜਿਹੜੇ ਡਟਨ ਸੀਗੇ, ਉਹਨਾਂ ਨੇ ਅਸਲ ਦੇ ਵਿੱਚ ਰਾਸ਼ਟਰਪਤੀ ਟਰੰਪ ਦੀ ਜਿਹੜੀ ਅਗਰੈਸਿਵ ਸਟਾਈਲ ਆ, ਉਹਨਾਂ ਦਾ ਜਿਹੜਾ ਅੰਦਾਜ਼ ਆ, ਉਸ ਚੀਜ਼ ਨੂੰ ਕਾਪੀ ਕਰਨ ਦੀ ਕੋਸ਼ਿਸ਼ ਕੀਤੀ ਔਰ ਬੁਰੀ ਤਰ੍ਹਾਂ ਹਾਰਿਆ ਉਹ, ਕਿਉਂਕਿ ਵੋਟਰਾਂ ਨੇ ਜਿਹੜਾ ਟਰੰਪ ਲਾਈਕ ਵਿਊ ਸੀਗੇ ਜਾਂ ਕਲਚਰ ਸੀਗਾ, ਉਹਦੇ ਨੂੰ ਨਹੀਂ ਪਸੰਦ ਕੀਤਾ। ਜਿਹੜਾ ਇਹ ਹੁਣ ਇੱਥੇ ਰਾਸ਼ਟਰਪਤੀ ਟਰੰਪ ਦਾ ਅਮਰੀਕਾ ਦੇ ਵਿੱਚ ਜਿੱਤਣ ਦਾ ਨਕਾਰਾਤਮਕ ਪ੍ਰਭਾਵ, ਜਿਹੜਾ ਨੈਗੇਟਿਵ ਇਨਫਲੂਐਂਸ ਪਿਆ, ਉਹ ਸਿੱਧਾ ਸਿੱਧਾ ਨਜ਼ਰ ਆ ਰਿਹਾ ਬਿਲਕੁਲ ਕੈਨੇਡਾ ਦੀ ਤਰਜ਼ ਤੇ। ਹਾਲਾਂਕਿ ਆਸਟ੍ਰੇਲੀਆ ਆਪਣੀ ਮਿਲਟਰੀ ਮਦਦ ਦੇ ਲਈ ਬਹੁਤ ਵੱਡੇ ਪੱਧਰ ਦੇ ਉੱਤੇ ਅਮਰੀਕਾ ਦੇ ਉੱਤੇ ਡਿਪੈਂਡ ਕਰਦਾ, ਪਰ ਉਹ ਟ੍ਰੇਡ ਦੇ ਲਈ, ਵਪਾਰ ਦੇ ਲਈ ਚੀਨ ਦੇ ਉੱਤੇ ਵੀ ਰਿਲਾਈ ਕਰਦਾ। ਹੁਣ ਉਹਦੇ ਲਈ ਇਹ ਸੰਕਟ ਆ ਕਿ ਉਹ ਬੈਲੈਂਸ ਕਿੱਦਾਂ ਰੱਖੇ। ਇੱਕ ਪਾਸੇ ਉਹ ਅਮਰੀਕਾ ਦੇ ਨਾਲ ਰੱਖਣਾ ਚਾਹੁੰਦਾ, ਦੂਜੇ ਪਾਸੇ ਉਹ ਚੀਨ ਦੇ ਨਾਲ ਰੱਖਣਾ ਚਾਹੁੰਦਾ। ਜਿਹੜੀ ਸੋ ਹੁਣ ਇਹਨਾਂ ਨੂੰ ਦੇਖਿਆ ਜਾ ਰਿਹਾ ਕਿ ਇਹ ਸਟੇਬਲ ਲੀਡਰ ਨੇ ਤੇ ਮਤਲਬ ਵੋਟਰ ਉਹਨਾਂ ਨੂੰ ਪ੍ਰੈਫਰ ਕੀਤਾ ਉਹਨਾਂ ਨੂੰ। ਤੇ ਹੁਣ ਅੱਗੇ ਜਿਹੜੇ ਚੈਲੰਜਸ ਆਉਣੇ ਆ, ਜਿਹੜੀ ਅਮਰੀਕਾ ਤੇ ਚੀਨ ਦੀ ਤਣਾਅ ਆ ਜਿਹੜੀ ਵੱਧ ਰਹੀ ਉੱਥੇ ਲਿਵਿੰਗ ਕਾਸਟ ਆਸਟ੍ਰੇਲੀਆ ਦੇ ਵਿੱਚ, ਹੁਣ ਉਹ ਕੀ ਆਪਣੇ ਜਿਹੜੇ ਪ੍ਰੋਗਰੈਸਿਵ ਪ੍ਰੋਮਿਸਸ ਨੇ ਉਹਨਾਂ ਦੇ, ਉਹਨਾਂ ਨੂੰ ਰੱਖ ਸਕਣਗੇ ਜਾਂ ਨਹੀਂ, ਇਹ ਦੇਖਣ ਵਾਲੀ ਗੱਲ ਆ। ਪਰ ਅਮਰੀਕਾ ਦੇ ਵਿੱਚ ਰਾਸ਼ਟਰਪਤੀ ਟਰੰਪ ਦੇ ਆਉਣ ਤੋਂ ਬਾਅਦ ਜਿਸ ਤਰ੍ਹਾਂ ਦੇ ਇਹਨਾਂ ਨੇ ਬਿਆਨ ਦਿੱਤੇ ਆ, ਜਿਸ ਤਰ੍ਹਾਂ ਦੀਆਂ ਪਾਲਿਸੀਜ਼ ਲਿਆਂਦੀਆਂ, ਉਹਦੇ ਨਾਲ ਲਗਭਗ ਦੁਨੀਆ ਦੇ ਹਰ ਦੇਸ਼ ਦੇ ਵਿੱਚ ਅਸਰ ਜਿਹੜਾ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਪੈ ਰਿਹਾ ਹੈ।
ਰਾਸ਼ਟਰਪਤੀ Trump ਦਾ ਇੱਕ ਹੋਰ ਬਿਆਨ ਚਰਚਾ ਦੇ ਵਿੱਚ ਆ। ਇਹ ਕਹਿ ਰਿਹਾ ਕਿ ਐਲਕਟ੍ਰੇਜ਼ ਪ੍ਰਿਜ਼ਨ ਜਿਹੜੀ ਆ, ਇਹਨੂੰ ਆਪਾਂ ਖੋਲ੍ਹ ਦੇਣਾ। ਐਲਕਟ੍ਰੈਜ਼ ਜਿਹੜੀ ਪ੍ਰਿਜ਼ਨ ਆ, ਜੇਲ੍ਹ ਆ, ਇਹ ਸੱਠ ਸਾਲਾਂ ਤੋਂ ਬੰਦ ਆ। ਐਲਕਟ੍ਰੇਜ਼ ਇੱਕ ਸੈਨ ਫਰਾਂਸਿਸਕੋ ਦੇ ਵਿੱਚ, ਕੈਲੀਫੋਰਨੀਆ ਦੇ ਵਿੱਚ ਟਾਪੂ ਆ ਸੈਨ ਫਰਾਂਸਿਸਕੋ ਦੇ ਨੇੜੇ, ਉੱਥੇ ਇੱਕ ਜੇਲ੍ਹ ਬਣੀ ਆ ਤੇ ਇਹ ਚਾਹੁੰਦੇ ਆ ਕਿ ਉੱਨੀ ਸੌ ਤਰੇਹਠ ਦੇ ਵਿੱਚ ਇਹਨੂੰ ਬੰਦ ਕਰਤਾ ਸੀ। ਰਾਸ਼ਟਰਪਤੀ ਟਰੰਪ ਚਾਹੁੰਦੇ ਆ ਕਿ ਜਿਹੜਾ ਇੱਕ ਇਹਨੂੰ ਲਾ ਆਰਡਰ ਐਂਡ ਜਸਟਿਸ the symbol, ਪ੍ਰਤੀਕ ਬਣਾ ਕੇ ਇਹਨੂੰ ਖੋਲ੍ਹਿਆ ਜਾਵੇ। ਐਲਕਟ੍ਰੇਜ਼ ਜਿਹੜੀ ਆ, ਇਹ ਆਈਲੈਂਡ ਆ ਸੈਨ ਫਰਾਂਸਿਸਕੋ ਦੇ ਨੇੜੇ ਤੇ ਬਹੁਤ ਵੱਡੇ ਜਿਹੜੇ ਕ੍ਰਿਮੀਨਲ ਸੀਗੇ, ਖਤਰਨਾਕ ਕ੍ਰਿਮੀਨਲ ਸੀਗੇ, ਉਹਨਾਂ ਨੂੰ ਇੱਥੇ ਕਿਸੇ ਵੇਲੇ ਰੱਖਿਆ ਗਿਆ। ਉੱਨੀ ਸੌ ਤਰੇਹਠ ਦੇ ਵਿੱਚ ਇਹਨੂੰ ਇਸ ਕਰਕੇ ਬੰਦ ਕੀਤਾ ਗਿਆ, ਇੱਕ ਤਾਂ ਡੈਮੇਜ ਹੋ ਗਈ ਬਿਲਡਿੰਗ, ਠੀਕ ਨਹੀਂ ਇਹਦੀ, ਡਿੱਗ ਰਹੀ ਸੀ, ਤੇ ਦੂਜਾ ਇਹਨੂੰ ਰਨ ਕਰਨਾ ਬਹੁਤ ਮਹਿੰਗਾ ਸੀ। ਮਤਲਬ ਜੇਲ੍ਹ ਨੂੰ ਚਲਾਉਂਦੇ ਰੱਖਣ ਦੇ ਲਈ ਬਹੁਤ ਜ਼ਿਆਦਾ ਪੈਸਾ ਚਾਹੀਦਾ ਸੀ। ਜਿਹੜਾ ਰਾਸ਼ਟਰਪਤੀ Trump ਦਾ ਇਹ ਆਈਡੀਆ ਆ, ਇਹ ਉਸ ਵੇਲੇ ਇਹ ਜੇਲ੍ਹ ਖੋਲ੍ਹਣ ਦੀ ਗੱਲ ਕਹਿ ਰਹੇ ਆ ਜਦੋਂ ਜੱਜ ਇਹ ਕਹਿ ਰਹੇ ਆ ਕਿ ਜਿਹੜੇ ਇਮੀਗ੍ਰੈਂਟਸ ਨੂੰ ਡਿਪੋਰਟ ਕੀਤਾ ਜਾ ਰਿਹਾ, ਉਹਨਾਂ ਦੇ ਨਾਲ ਠੀਕ ਵਿਹਾਰ ਕੀਤਾ ਜਾਵੇ। ਹੁਣ ਠੀਕ ਵਿਹਾਰ ਲਈ ਇਹਨਾਂ ਨੇ ਮਤਲਬ ਕਹਿ ਦਿੱਤਾ ਕਿ ਇਸ ਜੇਲ੍ਹ ਨੂੰ ਖੋਲ੍ਹ ਦਿਓ। ਹੁਣ ਐਲਕਟ੍ਰੇਜ਼ ਜਿਹੜੀ ਆ, ਇਹ ਬਾਅਦ ਦੇ ਵਿੱਚ ਇਹਨਾਂ ਨੇ ਕਹਿ ਦਿੱਤਾ ਕਿ ਜਸਟ ਐਨ ਆਈਡੀਆ, ਕਿ ਮੇਰਾ ਇੱਕ ਵਿਚਾਰ ਹੀ ਆ। ਹੁਣ ਪਤਾ ਨਹੀਂ ਉਹਨਾਂ ਨੇ ਵਿਚਾਰ ਆ ਜਾਂ ਉਹ ਕੀ ਕਰਦੇ ਆ, ਪਰ ਇਹਨੇ ਚਰਚਾ ਇੱਕ ਵਾਰੀ ਫੇਰ ਛੇੜ ਦਿੱਤੀ ਹੈ। ਇਹ ਜੇਲ੍ਹ ਮੈਕਸਿਮਮ ਸਿਕਿਉਰਿਟੀ ਜੇਲ੍ਹ ਆ, ਮਤਲਬ ਬਹੁਤ ਖਤਰਨਾਕ ਆ। ਉੱਥੇ ਜਿਹੜੇ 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 ਲੋਕ ਖਤਰਨਾਕ ਹੁੰਦੇ ਆ, ਜਿਹੜੇ ਖਾਸ ਤੌਰ ਦੇ ਉੱਤੇ ਕੈਦੀ ਖਤਰਨਾਕ ਹੁੰਦੇ, ਦੂਜੀਆਂ ਜੇਲ੍ਹਾਂ ਦੇ ਵਿੱਚ ਦੂਜੇ ਕੈਦੀਆਂ ਲਈ ਵੀ ਉਹਨਾਂ ਨੂੰ ਵੀ ਇੱਥੇ ਲੈ ਕੇ ਆਉਂਦੇ ਆ। ਕਈ ਐਸਕੇਪ ਵੀ ਇੱਥੋਂ ਹੋਏ ਆ, ਉੱਨੀ ਸੌ ਬਾਸਠ ਦੇ ਵਿੱਚ ਵੀ ਹੋਇਆ, ਹੋਰ ਵੀ ਕਈ ਕੁਛ ਵਾਪਰਿਆ ਆ। ਪਰ ਇਸ ਕੁਛ ਦੇ ਵਿੱਚ ਜਿਹੜੇ ਇਸ ਕਿਸਮ ਦੀ ਜਿਹੜੀ ਜੇਲ੍ਹ ਦੇ ਵਿੱਚ, ਔਰ ਉਹ ਉਹ ਜਿਹੜੀ ਬਹੁਤ ਜ਼ਿਆਦਾ ਮਹਿੰਗੀ ਆ, ਇਹਨੂੰ ਫਿਕਸ ਨਹੀਂ ਕੀਤਾ ਜਾ ਸਕਦਾ, ਨਾ ਆਪਰੇਟ ਕੀਤਾ ਜਾ ਸਕਦਾ। ਜਿਹੜੀ ਜਿਹੜੀ ਦੂਜੀ ਜਿਹੜੀ ਜੇਲ੍ਹ ਆ, ਉਹਦੇ ਨਾਲੋਂ ਤਿੰਨ ਗੁਣਾ ਜ਼ਿਆਦਾ ਮਹਿੰਗੀ ਪਊਗੀ ਇਹ। ਸੋ ਉਹਨਾਂ ਨੇ ਇਹਨੂੰ ਬੰਦ ਕਰ ਦਿੱਤਾ। ਸੋ ਅੱਜ ਇੱਕ ਇਹ ਬਹੁਤ ਪਪੂਲਰ ਟੂਰਿਸਟ ਸਾਈਟ ਆ, ਜਿਹਨੂੰ ਨੈਸ਼ਨਲ ਪਾਰਕ ਸਰਵਿਸ ਰਨ ਕਰਦੀ ਆ। ਬਹੁਤ ਸਾਰੇ ਲੋਕ ਉੱਥੇ ਜਿਹੜੇ ਸੈਨ ਫਰਾਂਸਿਸਕੋ ਜਾਂਦੇ ਆ, ਉੱਥੇ ਨੇੜੇ ਦੇਖਣ ਜਾਂਦੇ ਆ ਆਈਲੈਂਡ ਦੇ ਉੱਤੇ, ਤੇ ਇਹਦੇ ਇੱਕ ਮਿਲੀਅਨ ਵਿਜ਼ਿਟਰ ਇੱਥੇ ਸਾਲ ਦੇ ਵਿੱਚ ਆਉਂਦੇ ਆ। ਆਲੋਚਕ ਜਿਵੇਂ ਨੈਂਸੀ ਪੈਲੋਸੀ ਵਰਗੇ ਆ, ਉਹ ਕਹਿੰਦੇ ਕਿ Trump ਦਾ ਆਈਡੀਆ ਨੂੰ ਬਹੁਤਾ ਸੀਰੀਅਸਲੀ ਨਹੀਂ ਲੈਣਾ ਚਾਹੀਦਾ। ਤੇ ਨੈਂਸੀ ਪੈਲੋਸੀ ਨੇ ਇਹ ਵੀ ਕਿਹਾ ਕਿ ਜਿਹੜੀ ਇਹ ਜੇਲ੍ਹ ਆ, ਇਹ ਇੱਕ ਹਿਸਟੋਰਿਕ ਲੈਂਡਮਾਰਕ ਆ, ਨਾ ਕਿ ਕੋਈ ਫੰਕਸ਼ਨਿੰਗ ਪ੍ਰਿਜ਼ਨ ਆ। ਅਸਲ ਦੇ ਵਿੱਚ ਇਹ ਜੇਲ੍ਹ ਨਹੀਂ ਹੈ। ਅਗਲੀ ਗੱਲਬਾਤ ਕੈਲੀਫੋਰਨੀਆ ਦੇ ਬਿੱਲ ਅਸੈਂਬਲੀ ਬਿੱਲ ਤਿੰਨ ਸੌ ਉਨਾਸੀ ਬਾਰੇ ਆ। ਇਹ ਅੱਜ ਕੱਲ੍ਹ ਕਾਫੀ ਚਰਚਾ ਦੇ ਵਿੱਚ ਆ, ਹੌਲੀ ਹੌਲੀ ਇਹਦੇ ਉੱਤੇ ਹੀਅਰਿੰਗ ਹੋ ਰਹੀ ਆ, ਬਿੱਲ ਅੱਗੇ ਵਧ ਰਿਹਾ ਆ। ਕੈਲੀਫੋਰਨੀਆ ਦੇ ਵਿੱਚ ਇਹ ਬਿੱਲ ਇਸ ਕਰਕੇ ਚਰਚਾ ਚਰਚਾ ਦੇ ਵਿੱਚ ਆ ਕਿ ਜਿਹੜੇ ਲੋਕ ਵੀ ਸੈਕਸ ਬਾਈ ਕਰਦੇ ਆ, ਸਪੈਸ਼ਲੀ ਮਾਈਨਰਸ ਦੇ ਕੇਸ ਦੇ ਵਿੱਚ, ਜਿਹੜੇ ਸਰਵਾਈਵਰ ਨੇ ਸੈਕਸ ਟ੍ਰੈਫਿਕਿੰਗ ਦੇ, ਜਿਸਮ ਫਰੋਸ਼ੀ ਦੁਨੀਆ ਦੇ ਕੁਝ ਹਿੱਸਿਆਂ ਦੇ ਵਿੱਚ ਲੀਗਲ ਆ, ਲਾਇਸੈਂਸ ਲੈ ਕੇ ਜਿਸਮ ਵੇਚਿਆ ਜਾ ਸਕਦਾ। ਹੁਣ ਇਹ ਅਮਰੀਕਾ ਦੇ ਵਿੱਚ ਇੱਦਾਂ ਨਹੀਂ ਆ, ਕੁਝ ਥਾਵਾਂ ਨੂੰ ਛੱਡ ਕੇ। ਇਸ ਥਾਂ ਦੇ ਉੱਤੇ ਕੈਲੀਫੋਰਨੀਆ ਦੇ ਵਿੱਚ ਕੀ ਹੁੰਦਾ ਕਿ ਜੇ ਤੁਸੀਂ ਇਹ ਕੰਮ ਕਰਦੇ ਆ, ਤੁਹਾਡੇ ਤੁਹਾਡੇ ਉੱਤੇ ਕਾਨੂੰਨਨ ਚਾਰਜ ਹੁੰਦਾ, ਤੁਹਾਨੂੰ ਸਜ਼ਾ ਹੁੰਦੀ ਆ ਜਾਂ ਤੁਹਾਡੇ ਜੁਰਮਾਨਾ ਹੁੰਦਾ ਆ। ਇਹ ਮਸਲਾ ਬਹੁਤ ਵੱਡਾ ਆ। ਇੱਥੇ ਕਈ ਵਾਰੀ ਉਹ ਸੈਕਸ ਟ੍ਰੈਫਿਕਿੰਗ ਕੀਤੀ ਜਾਂਦੀ ਆ ਔਰਤਾਂ ਨੂੰ ਜ਼ਿਆਦਾ, ਆਮ ਤੌਰ ਦੇ ਉੱਤੇ, ਹੋ ਸਕਦਾ ਮਰਦ ਵੀ ਹੋਣ, ਉਹਨਾਂ ਨੂੰ ਵੇਚਿਆ ਜਾਂਦਾ, ਇੱਧਰ ਵੇਚਿਆ ਜਾਂਦਾ ਜਾਂ ਉਹਨਾਂ ਨੂੰ ਮਜਬੂਰ ਕੀਤਾ ਜਾਂਦਾ ਇਹ ਕੰਮ ਕਰਨ ਦੇ ਲਈ। ਔਰ ਹਰ ਸ਼ਹਿਰ ਦੇ ਵਿੱਚ, ਚਾਹੇ ਉਹ ਸਿਆਟਲ ਆ ਤੇ ਚਾਹੇ ਕੋਈ ਸਿਆਟਲ ਸੌਰੀ ਵਾਸ਼ਿੰਗਟਨ ਦੇ ਵਿੱਚ ਆ, ਇੱਥੇ ਵੀ ਜਾਂ ਵੱਖ-ਵੱਖ ਸਟੇਟਾਂ ਦੇ ਵਿੱਚ ਵੀ, ਕੈਲੀਫੋਰਨੀਆ ਦੇ ਵਿੱਚ ਵੀ ਸ਼ਹਿਰਾਂ ਦੇ ਵਿੱਚ ਏਰੀਆਜ਼ ਨੇ ਜਿੱਥੇ ਕੰਮ ਵੱਧ ਹੁੰਦਾ, ਲਗਭਗ ਹਰ ਸ਼ਹਿਰ ਦੇ ਵਿੱਚ। ਹੁਣ ਇਹ ਕਾਨੂੰਨ ਇਹ ਕਹਿੰਦਾ ਵੀ ਕਿਸੇ ਨਾ ਕਿਸੇ ਤਰ੍ਹਾਂ ਇਸ ਕੰਮ ਤੋਂ, ਅੱਛਾ ਵੈਬਸਾਈਟਸ ਨੇ ਬਹੁਤ ਸਾਰੀਆਂ, ਹਜ਼ਾਰਾਂ ਹੀ ਵੈਬਸਾਈਟਸ ਹੋਣਗੀਆਂ ਜਿਹੜੀਆਂ ਬਣੀਆਂ ਜਿਨ੍ਹਾਂ ਦੇ ਉੱਤੇ ਇਹ ਸੈਕਸ ਬਾਏ ਕੀਤਾ ਜਾਂਦਾ ਜਾਂ ਕਹਿ ਲਓ ਕਿ ਜਿਸਮ ਫਰੋਸ਼ੀ ਕੀਤੀ ਜਾਂਦੀ ਹੈ। ਹੁਣ ਇਸ ਥਾਂ ਦੇ ਉੱਤੇ ਇਹਨਾਂ ਨੇ ਕਿਹਾ ਵੀ ਘੱਟੋ ਘੱਟ ਬੱਚਿਆਂ ਨੂੰ ਇਸ ਕੰਮ ਤੋਂ ਬਚਾਇਆ ਜਾਵੇ। ਉਹਦੇ ਬਚਾਉਣ ਦੇ ਲਈ ਇਹ ਕਾਨੂੰਨ ਆ, ਜਿਹੜਾ ਕਾਨੂੰਨ ਇਹ ਕਹਿੰਦਾ ਵੀ ਜੇ ਕਿਸੇ ਨੂੰ ਇਹ ਕੰਮ, ਇੱਕ ਤਾਂ ਹੁੰਦਾ ਨਾ ਕਿ ਇੱਕ ਔਰਤ ਆ, ਉਹ ਜਿਸਮ ਵੇਚ ਰਹੀ ਆ ਆਪਣਾ, ਉਹਨੂੰ ਜੁਰਮਾਨਾ ਕਰਨਾ ਵੀ ਤੂੰ ਇਹ ਕੰਮ ਕਿਉਂ ਕਰ ਰਹੀ ਆ। ਇੱਕ ਇਹ ਆ, ਇਹ ਕਾਨੂੰਨ ਇਹ ਕਹਿੰਦਾ ਕਿ ਜਿਹੜੇ ਸੈਕਸ ਬਾਏ ਕਰ ਰਹੇ ਆ, ਦੂਜੇ ਸ਼ਬਦਾਂ ਦੇ ਵਿੱਚ ਜਿਹੜਾ ਕਿਸੇ ਦੇ ਸਰੀਰ ਨੂੰ ਵਰਤ ਰਿਹਾ ਇਸ ਕੰਮ ਦੇ ਲਈ, ਉਹਨੂੰ ਪੈਸੇ ਦੇ ਕੇ ਸੈਕਸੁਅਲ ਐਕਟ ਕਰ ਰਿਹਾ ਆ, ਉਹਦੇ ਤੇ ਜੁਰਮਾਨਾ ਲਾਓ। ਉਹਦੇ ਨਾਲ ਕੀ ਆ, ਜੁਰਮਾਨਾ ਤੇ ਖੈਰ ਉਹਨੂੰ ਜੇਲ੍ਹ ਜੁਰਮਾਨਾ ਤੇ ਕਰਨਗੇ, ਉਹਦੇ ਉੱਤੇ ਤੇ ਹੋਣਗੇ। ਇਹਦੇ ਨਾਲ ਇੱਕ ਮੱਦ ਇਹਨਾਂ ਨੇ ਇਹ ਦਿੱਤੀ ਆ ਵੀ ਜਿਹੜਾ ਬੰਦਾ ਘੁੰਮਦਾ ਫਿਰਦਾ ਵੀ ਉਸ ਤਰੀਕੇ ਦੇ ਨਾਲ ਨਜ਼ਰ ਆ ਗਿਆ ਉਸ ਇਲਾਕੇ ਦੇ ਵਿੱਚ, ਜਾਂ ਪੁਲਿਸ ਨੂੰ ਇਹ ਪਤਾ ਲੱਗੇਗਾ ਕਿ ਇਹ ਬੰਦਾ ਗਲਤ ਕੰਮ ਕਰਨ ਦੇ ਲਈ ਗਲਤ ਇਰਾਦੇ ਦੇ ਨਾਲ ਪੈਸੇ ਦੇ ਕੇ ਕਿਸੇ ਦਾ ਸਰੀਰ ਖਰੀਦਣ ਦੇ ਲਈ ਇਸ ਇਲਾਕੇ ਦੇ ਵਿੱਚ ਘੁੰਮ ਰਿਹਾ, ਉਹਨੂੰ ਵੀ ਫੜ ਲਓ। ਤੇ ਉਹਦੇ ਚੋਂ ਜਿਹੜਾ ਜੁਰਮਾਨੇ ਤੋਂ ਪੈਸੇ ਆਉਣਗੇ ਉਹਨੂੰ ਸਰਵਾਈਵਰ support ਫੰਡ ਦੇ ਲਈ, ਮਤਲਬ ਜਿਹੜੇ ਪਹਿਲਾਂ ਇਹਨਾਂ ਕੰਮਾਂ ਦੇ ਵਿਕਟਮ ਨੇ ਉਹਨਾਂ ਦੇ ਭਲੇ ਦੇ ਲਈ ਉਹ ਪੈਸਾ ਲਾਇਆ ਜਾਵੇ। ਅਸੈਂਬਲੀ ਮੈਂਬਰ ਆ ਇੱਥੇ ਮੈਗੀ ਕਰੈਲ, ਉਹਨੇ ਲਿਖਿਆ ਇਹ ਬਿੱਲ। ਇਹ ਮੈਗੀ ਕਰੈਲ ਪ੍ਰੋਸੀਕਿਊਟਰ ਰਹੀ ਹੈ ਤੇ ਇਹਨੇ ਕਾਫੀ ਹੈਲਪ ਕੀਤੀ ਹੈ ਪਹਿਲਾਂ ਵੀ, ਜਿਹੜੀਆਂ ਵੱਡੀਆਂ ਆਨਲਾਈਨ ਸਾਈਟਸ ਨੇ ਇਹਦੀਆਂ ਨਾ, ਟ੍ਰੈਫਿਕਿੰਗ ਸਾਈਟਸ ਨੇ, ਉਹਨਾਂ ਦੇ ਉੱਤੇ ਇਹਨੇ ਕਾਫੀ ਬੰਦ ਕਰਾਉਣ 'ਚ ਮਦਦ ਕੀਤੀ ਹੈ। ਹੁਣ ਇਹਦੀ ਬਿੱਲ ਦੀ ਪੁਲਿਸ ਸਪੋਰਟ ਕਰ ਰਹੀ ਹੈ, ਉਹ ਕਹਿੰਦੇ ਬਿਲਕੁਲ ਠੀਕ ਗੱਲ ਆ। ਜਿਹੜੇ ਟਰਾਈਬਲ ਲੀਡਰਸ ਨੇ ਉਹ ਸਪੋਰਟ ਕਰ ਰਹੇ ਆ, ਮੇਅਰ ਕਈ ਸਪੋਰਟ ਕਰ ਰਹੇ ਆ, ਐਂਟੀ ਟ੍ਰੈਫਿਕਿੰਗ ਗਰੁੱਪ ਸਪੋਰਟ ਕਰ ਰਹੇ ਆ। ਉਹ ਕਹਿੰਦੇ ਵੀ ਇਹਦੇ ਨਾਲ ਪੁਲਿਸ ਕੋਲੇ ਇੱਕ ਹਥਿਆਰ ਆ ਜਾਊਗਾ, ਉਹ ਕਿਸੇ ਨੂੰ ਵੀ ਫੜ ਸਕਦੇ। ਨਹੀਂ ਤਾਂ ਕਾਨੂੰਨ ਬਹੁਤ ਨਰਮ ਆ, ਇਹਦੇ ਵਿੱਚ ਹਜ਼ਾਰ ਡਾਲਰ ਦਾ ਜੁਰਮਾਨਾ ਆ ਜਿਹੜਾ ਵੀ ਕੋਈ ਬਾਇਰ ਜਿਹੜਾ ਜਿਹੜਾ ਗਲਤ ਕੰਮ ਕਰਨ ਜਾ ਰਿਹਾ, ਤੇ ਉਹ ਹਜ਼ਾਰ ਡਾਲਰ ਜਿਹੜਾ ਉਸ ਆਰਗੇਨਾਈਜੇਸ਼ਨ ਨੂੰ ਦਿੱਤਾ ਜਾਊਗਾ। A B ਤਿੰਨ ਸੌ ਉਨਾਸੀ ਅਸਲ ਦੇ ਵਿੱਚ ਲਾ ਐਨਫੋਰਸਮੈਂਟ ਨੂੰ ਸਰਵਾਈਵਰ ਸਪੋਰਟ ਦੇ ਨਾਲ ਬੈਲੈਂਸ ਕਰਨਾ ਚਾਹੁੰਦਾ ਹੈ। ਇਹ ਤੋਂ ਪਹਿਲਾਂ ਇੱਕ ਇੱਥੇ ਹੈਗਾ ਬਿੱਲ S B ਤਿੰਨ ਸੌ ਸਤਵੰਜਾ। S B ਤਿੰਨ ਸੌ ਸਤਵੰਜਾ ਕੀ ਕਰਦਾ ਆ? ਉਹ ਜਿਹੜੀ ਲੋਇਟਰਿੰਗ ਆ, ਜਿਹੜੀ ਘੁੰਮਣ ਫਿਰਨਾ ਆ, ਜਾਂ ਜਿਹੜੀ ਉੱਥੇ ਗਲਤ ਇਰਾਦੇ ਦੇ ਨਾਲ ਕਿਸੇ ਇਲਾਕੇ ਦੇ ਵਿੱਚ ਘੁੰਮਣਾ, ਉਹਨੂੰ ਡੀਕ੍ਰਿਮੀਨਲਾਈਜ਼ ਕਰਦਾ। ਕਹਿੰਦਾ ਇਹ ਕੋਈ ਏਡੀ ਗੱਲ ਨਹੀਂ ਹੈ। ਮਤਲਬ ਪ੍ਰੋਸਟੀਟਿਊਸ਼ਨ ਲਈ ਕਿਸੇ ਇਲਾਕੇ ਦੇ ਵਿੱਚ ਜੇਕਰ ਕੋਈ ਵਿਅਕਤੀ ਜਾਂਦਾ ਆ, ਐਸ ਬੀ ਤਿੰਨ ਸੌ ਸਤਵੰਜਾ ਕਹਿੰਦਾ ਕਿ ਕੋਈ ਗੱਲ ਨਹੀਂ, ਕੋਈ ਨਹੀਂ, ਇਹਨੂੰ ਕੁਝ ਨਹੀਂ ਕਹਿਣਾ। ਹੁਣ ਉਹਨਾਂ ਦਾ ਇਹ ਇਹਦੇ ਉੱਤੇ ਬਹੁਤ ਕਾਫੀ ਰੌਲਾ ਰੱਪਾ ਇਸ ਵੇਲੇ ਪੈ ਰਿਹਾ ਤਿੰਨ ਸੌ ਉਨਾਸੀ ਦੇ ਉੱਤੇ, ਵੀ ਉਹ ਕਹਿ ਰਹੇ ਆ ਕਿ ਇਹਦੇ ਨਾਲ ਨੁਕਸਾਨ ਹੋ ਸਕਦਾ। ਹੁਣ ਜਿਹੜਾ ਲਾ ਐਨਫੋਰਸਮੈਂਟ ਲੀਡਰ ਇਹ ਕਹਿੰਦੇ ਆ ਕਿ ਜਿਹੜਾ ਪਹਿਲਾ ਬਿੱਲ ਆ ਐਸ ਬੀ ਤਿੰਨ ਸੌ ਸਤਵੰਜਾ, ਇਹਦੇ ਨਾਲ ਅਸੀਂ ਹਿਊਮਨ ਟ੍ਰੈਫਿਕਿੰਗ ਨਾਲ ਲੜ ਨਹੀਂ ਸਕਦੇ। ਸਟਰੀਟ ਦੇ ਉੱਤੇ ਪ੍ਰੋਸਟੀਟਿਊਸ਼ਨ ਵੱਧ ਰਿਹਾ ਇਹਦੇ ਨਾਲ, ਸਪੈਸ਼ਲੀ ਜਿਹੜੇ ਮਾਈਨਰਸ ਨੇ, ਬੱਚੇ ਨੇ ਸਤਾਰਾਂ ਸਾਲਾਂ ਦੇ, ਸੋਲਾਂ ਸਾਲਾਂ ਦੇ, ਉਹ ਤੋਂ ਵੀ ਥੱਲੇ। ਜਿਹੜਾ ਇਹ ਹੁਣ A B ਤਿੰਨ ਸੌ ਉਨਾਸੀ ਆ, ਇਹ ਇਹ ਕਹਿ ਰਿਹਾ ਕਿ ਅਸੀਂ ਇਹ ਟ੍ਰੈਫਿਕਿੰਗ ਨੂੰ ਘਟਾਵਾਂਗੇ। ਰੌਲਾ ਕੀ ਹੈ ਇਸ ਮਾਮਲੇ ਦੇ ਵਿੱਚ? ਇਹ ਬਿੱਲ ਕਹਿੰਦਾ ਕਿ ਜਿਹੜਾ ਬੰਦਾ ਵੀ ਸੈਕਸ ਬਾਏ ਕਰਦਾ ਸੀ ਉਹਨੂੰ ਪਨਿਸ਼ ਕਰਾਂਗੇ, ਇੱਥੇ ਤੱਕ ਠੀਕ ਆ। ਫਾਈਨ ਕਲੈਕਟ ਕੀਤਾ ਉਧਰਲੇ ਪਾਸੇ ਜਾਊਗਾ, ਇਹ ਵੀ ਠੀਕ ਆ। ਹੁਣ ਰੌਲਾ ਇਹ ਆ, ਵਿਰੋਧ ਕਰਨ ਵਾਲੇ ਇਹ ਕਹਿੰਦੇ ਆ ਵੀ ਇਹਦੇ ਨਾਲ ਪੁਲਿਸ ਦੇ ਕੋਲ ਇੱਕ ਪਾਵਰ ਆ ਜੂਗੀ ਤੇ ਰੇਸ਼ੀਅਲ ਪ੍ਰੋਫਾਈਲਿੰਗ ਹੋਊਗੀ। ਮਤਲਬ ਇਹ ਆ ਕਿ ਤੁਸੀਂ ਇਹ ਕਹਿਤਾ ਵੀ ਇਹ ਬੰਦਾ ਤਾਂ ਘੁੰਮਦਾ ਆ ਜੀ ਇੱਥੇ ਸੈਕਸ ਬਾਏ ਕਰਨ ਦੇ ਲਈ ਜਾਂ ਗਲਤ ਕੰਮ ਕਰਨ ਦੇ ਲਈ, ਪੁਲਿਸ ਕਿਸੇ ਨੂੰ ਵੀ ਫੜ ਸਕਦੀ ਹੈ। ਖਾਸ ਤੌਰ ਦੇ ਉੱਤੇ ਜਿਹੜੇ ਬਲੈਕ ਨੇ ਜਾਂ L G B T Q ਵਾਲੇ ਨੇ, ਉਹ ਸਭ ਤੋਂ ਵੱਧ ਚਿੰਤਤ ਨੇ ਵੀ ਸਿਰਫ ਅਪੀਅਰੈਂਸ ਦੇਖ ਕੇ ਕੋਈ ਐਵੀਡੈਂਸ ਨਹੀਂ ਚਾਹੀਦਾ, ਪੁਲਿਸ ਕਿਸੇ ਨੂੰ ਵੀ ਫੜ ਲੂਗੀ ਤੇ ਧੱਕਾ ਉਹਨਾਂ ਦੇ ਨਾਲ ਹੋਊਗਾ। ਇਹ ਜਿਹਦਾ ਲਾਸ ਐਂਜਲਸ ਦੇ ਵਿੱਚ ਆ, ਜਿਹੜੇ ਉੱਥੇ ਦੀ ਮਤਲਬ ਸਿਰਫ ਛੇ ਪਰਸੈਂਟ ਕਿ ਕੁਛ ਇੰਨੇ ਕੁ ਪਰਸੈਂਟ ਬਲੈਕ ਪਾਪੂਲੇਸ਼ਨ ਆ, ਜਿਹੜੇ ਇਸ ਕੰਮ ਦੇ ਵਿੱਚ ਫੜਨ ਵਾਲੇ ਆ, ਇਹਨਾਂ ਦੇ ਲਈ ਫੜਨ ਵਾਲਿਆਂ ਦੇ ਵਿੱਚ ਉਹ ਸੱਠ ਪਰਸੈਂਟ ਚਲੇ ਜਾਂਦੇ ਆ। ਸੋ ਉੱਥੇ ਫਰਕ ਬਹੁਤ ਜ਼ਿਆਦਾ ਆ। ਹੁਣ ਇਹਦੀ ਇੰਟੈਂਟ ਦੀ ਡੈਫੀਨੇਸ਼ਨ ਕੀ ਹੈ ਕਿ ਜਿਹੜਾ ਉਸ ਇਰਾਦੇ ਨਾਲ ਉੱਥੇ ਫਿਰਦਾ ਹੋਇਆ, ਇਰਾਦਾ ਕਿਸੇ ਦਾ ਕਿਵੇਂ ਪਤਾ ਲੱਗੂਗਾ? ਇਹਦਾ ਮਤਲਬ ਉਹ ਕਹਿੰਦੇ ਸਾਨੂੰ ਡਰ ਆ ਵੀ ਪੁਲਿਸ ਕਿਸੇ ਨਾਲ ਵੀ ਧੱਕਾ ਕਰ ਸਕਦੀ ਹੈ ਤੇ ਕੋਈ ਟੀਨ ਦੇ ਰਿਲੇਸ਼ਨਸ਼ਿਪ ਹੁੰਦੇ ਆ, ਉਹਨਾਂ ਦੇ ਉੱਤੇ ਵੀ ਮਾੜਾ, ਕਿਸੇ ਨੂੰ ਵੀ ਫੜਿਆ ਜਾ ਸਕਦਾ। ਤੇ ਇਹ ਇਸ ਗੱਲ ਦੇ ਵਿੱਚ ਇਹਨਾਂ ਨੇ ਕਹਿ ਰਿਹਾ। ਦੂਜੇ ਉਹ ਕਹਿੰਦੇ ਵੀ ਇਹ ਅਨਰਿਲਾਇਬਲ ਰਿਲਾਇਬਲ ਫੰਡਿੰਗ ਮਾਡਲ ਆ, ਇਹ ਥੋੜਾ ਹੁੰਦਾ ਵੀ ਤੁਸੀਂ ਚੋਰਾਂ ਤੋਂ ਪੈਸੇ ਫੜ ਕੇ ਤੇ ਸਰਵਾਈਵਰ ਨੂੰ ਦਿਓ, ਇਹ ਨਹੀਂ ਹੋ ਸਕਦਾ। ਦੂਜਾ ਪਾਸਾ ਇਹਦੇ ਲਈ ਹੱਕ ਦੇ ਵਿੱਚ ਕਿਹਾ ਜਾ ਰਿਹਾ ਕਿ ਇਹ ਸਹੀ ਆ, ਜਿੰਨੀ ਮਾਈਨਰਸ ਦੇ ਵਿੱਚ ਇਹ ਸਮੱਸਿਆ ਵੱਧ ਰਹੀ ਹੈ, ਜਿੰਨੇ ਗਲਤ ਲੋਕ ਇਸ ਚੀਜ਼ ਦੀ ਵਰਤੋਂ ਕਰ ਰਹੇ ਆ ਔਰ ਜਿੰਨਾ ਇਹ ਫੈਲ ਰਿਹਾ ਹੈ, ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਰੋਕਣਾ ਚਾਹੀਦਾ।
ਅਗਲੀ ਗੱਲਬਾਤ ਦੋਸਤੋ, ਇੱਕ ਔਰਤ ਜਿਹੜੀ ਮਿਨੀਸੋਟਾ ਦੇ ਵਿੱਚ ਸੀਗੀ, ਰੋਚਸਟਰ ਦੇ ਵਿੱਚ, ਸ਼ਹਿਰ ਦੇ ਵਿੱਚ, ਮਿਨੀਸੋਟਾ ਦੇ ਵਿੱਚ ਹੈਗਾ, ਉੱਥੇ ਇੱਕ ਵੀਡੀਓ ਵਾਇਰਲ ਹੁੰਦੀ ਆ। ਬਹੁਤ ਵੀਡੀਓ ਇਹ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈ ਆ। ਇਸ ਵੀਡੀਓ ਦੇ ਵਿੱਚ ਇੱਕ ਪੰਜ ਸਾਲਾਂ ਦਾ ਬਲੈਕ ਬੱਚਾ ਆ, ਪਲੇਗਰਾਉਂਡ ਦੇ ਵਿੱਚ ਖੇਡ ਰਿਹਾ ਆ। ਇਹ ਔਰਤ ਉਹਨੂੰ ਮੰਦਾ ਚੰਗਾ ਬੋਲ ਰਹੀ ਆ, ਉਹਦੀ ਰੇਸ ਨੂੰ ਲੈ ਕੇ, ਉਹਦੇ ਰੰਗ ਨੂੰ ਲੈ ਕੇ, ਮਤਲਬ ਸਲਰ ਯੂਜ਼ ਕਰ ਰਹੀ ਆ। ਵੀਡੀਓ ਹੌਲੀ ਹੌਲੀ ਸੋਸ਼ਲ ਮੀਡੀਆ ਤੇ ਚਲੇਗੀ, ਟਿਕਟੌਕ ਦੇ ਉੱਤੇ, ਰੈਡਿਟ ਦੇ ਉੱਤੇ ਤੇ ਟਵਿੱਟਰ ਦੇ ਉੱਤੇ ਮਿਲੀਅਨਸ ਜਿਹੜੇ ਵਿਊ ਆ ਉਹਦੇ ਉੱਤੇ ਹੋਣੇ ਸ਼ੁਰੂ ਹੋ ਗਏ ਤੇ ਇਹਦੇ ਤੋਂ ਬਾਅਦ ਪਬਲਿਕ ਬੈਕਲੈਸ਼ ਸ਼ੁਰੂ ਹੋ ਗਿਆ। ਲੋਕਾਂ ਨੇ ਕਿਹਾ ਵੀ ਇਹ ਬਹੁਤ ਮਾੜਾ ਕੀਤਾ ਇਸ ਔਰਤ ਨੇ, ਮਤਲਬ ਬੁਰਾ ਹਾਲ, ਉੱਥੇ ਜਿੱਦਾਂ ਦੇ ਗਲਤ ਕਮੈਂਟ ਆਉਂਦੇ ਉਹ ਵੀ ਉਸ ਔਰਤ ਦੇ ਉੱਤੇ ਹੋ ਗਏ ਵੀ ਇੱਕ ਪੰਜਾਂ ਸਾਲਾਂ ਦੇ ਬੱਚੇ ਨੂੰ ਉਹਦੀ ਨਸਲ ਕਰਕੇ, ਉਹਦੀ ਜਿਹੜੀ ਉਹਦੀ ਕਰਕੇ, ਉਹਨੂੰ ਮਤਲਬ ਰੇਸ ਕਰਕੇ ਮਾੜਾ ਚੰਗਾ ਬੋਲ ਰਹੀ ਹੈ ਔਰਤ। ਉਹਦਾ ਨਾਮ ਦੱਸਦੇ ਆ ਸ਼ਿਲੋ ਹੈਂਡਰਿਕਸ। ਸ਼ਿਲੋ ਹੈਂਡਰਿਕਸ ਆਨਲਾਈਨ ਆਈ, ਉਹਨੇ ਆਪਣੀ ਵੀਡੀਓ ਬਣਾਈ। ਉਹ ਕਹਿੰਦੀ, ਭਾਈ ਮੇਰੇ ਨਾਲ ਧੱਕਾ ਹੋ ਰਿਹਾ, ਮੇਰੀ ਵੀਡੀਓ ਬਣਾ ਕੇ ਮੈਨੂੰ ਹਰਾਸ ਕੀਤਾ ਤੇ ਇੰਨਾ ਜ਼ਿਆਦਾ ਹਰਾਸ ਕਰਤਾ ਵੀ ਮੈਨੂੰ ਹੁਣ ਮੂਵ ਹੋਣਾ ਪੈਣਾ ਤੇ ਮੈਨੂੰ ਫੰਡ ਰੇਜ਼ ਕਰੋ, ਪੈਸੇ ਦਿਓ। ਜਿਹੜੇ ਹੁਣ ਉਹਦੇ ਸਪੋਰਟਰ ਸੀ ਜਾਂ ਉਹਦੀ ਸੋਚ ਵਾਲੇ ਸਪੋਰਟਰ ਸੀ, ਕੁਝ ਰੇਸਿਸਟ ਕਿਸਮ ਦੇ ਜਾਂ ਸੱਜੇ ਪੱਖੀ, ਉਹਨਾਂ ਦੇ ਕਮੈਂਟ ਵੀ ਆਉਣ ਲੱਗ ਪਏ ਤੇ ਨਾਲ ਪੈਸੇ ਵੀ ਆਉਣ ਲੱਗ ਪਏ। ਪੰਜ ਲੱਖ ਡਾਲਰ ਉਸ ਔਰਤ ਦੇ ਹੱਕ 'ਚ ਇਕੱਠਾ ਹੋ ਗਿਆ। ਗਾਲਾਂ ਉਹਨੇ ਉਹ ਨਿਆਣੇ ਨੂੰ ਕੱਢੀਆਂ, ਪੰਜ ਲੱਖ ਡਾਲਰ ਉਸ ਔਰਤ ਲਈ ਇਕੱਠਾ ਹੋ ਗਿਆ। ਇੱਕ ਕ੍ਰਿਸਚੀਅਨ ਸਾਈਟ ਆ ਜਿਹਨੇ ਫੰਡ ਰੇਸ ਹੋਸਟ ਕੀਤਾ, ਗਿਵ ਸੈਂਡ ਗੋ, ਉਹਨਾਂ ਨੇ ਫਿਰ ਬਾਅਦ ਚ ਕਮੈਂਟ ਮਿਊਟ ਕਰਤੇ, ਪਰ ਉਹਦੇ ਉੱਤੇ ਚਲੇ ਗਏ। ਜਦੋਂ ਹੀ ਇਹ ਪਤਾ ਲੱਗਿਆ ਵੀ ਜਿਹਨੇ ਉਹ ਮੰਦਾ ਚੰਗਾ ਬੋਲਿਆ ਉਹਦੇ ਹੱਕ 'ਚ ਹੀ ਪੰਜ ਲੱਖ ਡਾਲਰ ਇਕੱਠਾ ਹੋ ਗਿਆ, ਦੂਜੇ ਵੀ ਇਕੱਠੇ ਹੋ ਗਏ। ਲੋਕਲ ਉੱਥੇ ਇੱਕ N A A C P chapter ਆ, ਉਹਨਾਂ ਨੇ ਫੰਡ ਰੇਸ ਸਟਾਰਟ ਕਰ ਦਿੱਤਾ ਉਸ ਬੱਚੇ ਦੀ ਸਪੋਰਟ ਦੇ ਵਿੱਚ। ਹੁਣ ਤੱਕ ਉਹਦੇ ਲਈ ਤਿੰਨ ਲੱਖ ਵੀਹ ਹਜ਼ਾਰ ਡਾਲਰ ਉਸ ਬੱਚੇ ਲਈ ਵੀ ਇਕੱਠਾ ਹੋ ਗਿਆ। ਸੋ ਵੀਡੀਓ ਦੇ ਵਿੱਚ ਉਹ ਬੰਦਾ ਜਿਹੜਾ ਬਣਾ ਰਿਹਾ ਆ, ਓਮਰ ਉਹਦਾ ਨਾਂ ਆ, ਤੇ ਦੱਸਿਆ ਜਾ ਰਿਹਾ ਵੀ ਉਹ ਇਦਾਂ ਕੀਤਾ। ਉਹ ਔਰਤ ਇਹ ਕਹਿ ਰਹੀ ਆ ਕਿ ਇਹ ਜਿਹੜਾ ਬੱਚਾ ਸੀ ਇਹ ਮੇਰੇ ਬੱਚੇ ਦੇ ਡਾਈਪਰ ਬੈਗ ਦੇ ਵਿੱਚ ਦੇਖ ਰਿਹਾ ਸੀ, ਪਰ ਵਿਊਅਰ ਕਹਿੰਦੇ ਵੀ ਇਹ ਗੱਲ ਗਲਤ ਆ। ਦੋਵਾਂ ਨੇ ਫੰਡ ਇਕੱਠਾ ਕੀਤਾ, ਇੱਕ ਨੂੰ ਪੰਜ ਲੱਖ ਡਾਲਰ, ਦੂਜੇ ਨੂੰ ਤਿੰਨ ਲੱਖ ਵੀਹ ਡਾਲਰ। ਜਿਹੜੀ ਸਿਟੀ ਆਫ ਰੋਚਸਟਰ ਆ, ਉਹ ਕਹਿੰਦੇ ਵੀ ਇਹ ਬਹੁਤ ਡੀਪਲੀ ਡਿਸਟਰਬਿੰਗ ਆ ਤੇ ਉਹ ਕਹਿੰਦੇ ਅਸੀਂ ਇਨਵੈਸਟੀਗੇਸ਼ਨ ਕਰਾਂਗੇ ਵੀ ਇੱਥੇ ਹਰ ਇੱਕ ਕੋਈ ਆਪਣੇ ਆਪ ਨੂੰ ਸੇਫ ਫੀਲ ਕਰ ਸਕੇ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ।